ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਸ਼ਹਿਰ ਕੋਟਕਪੂਰਾ ਜੀ, ਪ੍ਰੇਮ ਨਗਰ ਚੋਂ ਵੀਡੀਓ ਬਣਾ ਰਹੇ ਹਾਂ, ਜ਼ਿਲ੍ਹਾ ਬਾਈ ਨੂੰ ਫਰੀਦਕੋਟ ਪੈਂਦਾ ਜੀ। ਅੱਜ ਦੀ ਵੀਡੀਓ 'ਚ ਤੁਹਾਡੇ ਲਈ ਦੋ ਐਨੀਮਲ ਲੈ ਕੇ ਆਏ ਹਾਂ, ਬਿਲਕੁਲ ਛੋਟੇ ਛੋਟੇ ਭਾਅ ਵਾਲੇ ਜੀ। ਇੱਕ ਤਾਂ ਗੱਭਣ ਆ ਜੀ, ਇੱਕ ਤਾਜ਼ੀ ਸੂਈ ਆ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਿੰਨੇ ਆ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਮੇਰਾ ਨਾਮ ਪਵਨਦੀਪ ਸਿੰਘ ਹੈ ਜੀ, ਸ਼ਹਿਰ ਆਪਣਾ ਕੋਟਕਪੂਰਾ, ਜ਼ਿਲ੍ਹਾ ਫਰੀਦਕੋਟ ਹੈ ਜੀ।
ਪਿੰਡ? ਮੋਬਾਈਲ ਨੰਬਰ ਜੀ?
793 38119।
ਠੀਕ ਹੈ ਜੀ।
ਹਾਂਜੀ।
ਇੱਕ ਨੰਬਰ ਬਾਈ ਗੱਭਣ ਤੋਂ ਸ਼ੁਰੂ ਕਰਦੇ ਹਾਂ। ਸੂਆ ਕਿੰਨਵਾਂ ਜੀ?
ਇਹ ਸੂਆ ਬਾਈ ਜੀ ਚੌਥਾ ਕੁ ਹੋਊਗੀ।
ਠੀਕ ਹੈ ਜੀ।
ਥੋੜ੍ਹੀ ਜਿਹੀ ਆਈ ਘੱਟ ਸੇਵਾ ਵਾਲੇ ਘਰੋਂ ਹੀ ਆ।
ਠੀਕ ਹੈ ਜੀ। ਦਿਨ ਕਿੰਨੇ ਲੈਂਦੀ ਹੈ ਬਾਈ?
ਤੇ ਦਿਨ ਬਸ ਬਈ ਅੱਜ ਰਾਤ ਨੂੰ ਸੂਪੇ, ਹੋ ਸਕਦਾ ਕੱਲ੍ਹ ਨੂੰ ਸੂਵੇ, ਬਸ ਤਿਆਰੀਆਂ 'ਚ ਹੀ ਆ।
ਇੱਕ ਤਿਆਰੀਆਂ 'ਚ ਹੀ ਆ।
ਅੱਜ ਹੀ ਆਈ ਆਪਣੇ ਕੋਲ ਤਾਂ, ਤੇ ਉਹ ਅਗਲੇ ਦੇ ਘਰੇ ਖੜੀ ਰਹਿੰਦੀ, ਇੱਕ ਦੋ ਦਿਨ ਲੈ ਵੀ ਜਾਂਦੀ, ਬਾਕੀ ਓਪਰਾ ਕਰ ਜਾਂਦਾ।
ਠੀਕ ਹੈ ਜੀ। ਸਹੀ ਗੱਲ ਹੈ ਜੀ, ਉਪਰਾ ਕਰ ਜਾਂਦਾ ਪਸ਼ੂ ਜੀ।
ਹਜੇ ਮੈਂ ਪਾਣੀ ਪੂਣੀ ਵੀ ਪੀਤਾ, ਓਪਰਾ ਕਰੀ ਜਾਂਦੀ ਹੈ।
ਠੀਕ ਹੈ ਜੀ।
ਹਾਂ,
ਤੇ ਕਿੰਨਾ ਕੁ ਪਾਜੂ ਵੀਰੇ ਦੁੱਧ?
ਦੁੱਧ ਵੀ ਯਾਰ ਜਿਹੜਾ ਲੇਵਾ ਭਾਂਡਾ ਯਾਰ 10 ਕਿਲੋ ਦੁੱਧ ਤਾਂ ਮੈਨੂੰ ਕੋਈ ਬਾਹਲਾ ਨਹੀਂ ਯਾਰ।
ਕੋਈ ਬਾਹਲਾ ਨਹੀਂ ਜੀ। ਠੀਕ, ਤੇ ਸਿੰਗ ਤੋਂ ਪੋਪਲਾ ਪਹਿਲਾਂ ਦੇ ਲਿਆ ਵਾ ਜੀ?
ਪਹਿਲਾਂ ਇਹ ਲੱਥੇ ਆ ਬਈ, ਮੈਂ ਜਿਹੜੀ ਚੀਜ਼ ਆ ਸਾਹਮਣੇ ਆ।
ਠੀਕ ਹੈ ਜੀ। ਥਣਾ ਦੀ ਓਕੇ ਆ ਜੀ?
ਥਣਾਂ ਦੀ ਓਕੇ ਹੋਊ ਬਈ, ਥਣ ਲੇਵਾ ਤਾਂ ਮੈਂ ਇਹਨੂੰ ਯਾਰ ਕਹਿੰਦਾ ਵੀ ਮੈਨੂੰ ਹੀ ਲੱਗਿਆ, ਥਣ ਤੁਹਾਨੂੰ ਵੇਖ ਲੱਗੇ।
ਥਣ ਪੂਰਾ ਚੰਗਾ ਲੱਗਿਆ ਵਾ, ਚੈੱਕ ਕਰ ਸਕਦੇ ਹੋ। ਬਾਈ ਦੱਸਦਾ ਕਿ ਘੱਟ ਸੇਵਾ ਵਾਲੇ ਘਰੋਂ ਆਈ ਹੈ ਜੀ।
ਥਣ
ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ।
ਇਹਦਾ ਮੈਂ ਪੋਲੀ ਪਈ ਆ, ਬਾਕੀ ਦਿਨ ਲੈ ਵੀ ਜਾਊ।
ਠੀਕ ਹੈ ਜੀ।
ਥਣ ਥੁਣ ਦਾ ਸਾਈਜ਼ ਬਹੁਤ।
ਠੰਡੀ ਸੀਲ ਵੀ ਪੂਰੀ ਹੈ ਜੀ?
ਹਾਂ ਹਾਂ ਬਈ, ਕੋਈ ਚੱਕਰ ਹੀ ਨਹੀਂਗਾ।
ਠੀਕ ਹੈ, ਤੋੜ ਕੇ ਦਿਖਾ ਦਿਓ ਜੀ ਇਹਨੂੰ। ਬਾਈ ਦੇ ਦੱਸਣ ਮੁਤਾਬਕ ਬਾਈ ਕਹਿੰਦਾ ਮਾਲਕਾਂ ਨੇ ਚੌਥਾ ਕਹਿ ਕੇ ਦਿੱਤੀ ਹੈ ਜੀ। ਮੈਂ ਹਰੇਕ ਵੀਡੀਓ 'ਚ ਕਹਿੰਦਾ ਹੁੰਦਾ ਕਿ ਪੈਸੇ ਵੀਰੇ ਤੁਸੀਂ ਲਾਉਣੇ, ਤੁਸੀਂ ਆਪਦੀ ਸਮਝ ਨਾਲ ਲੈਣੀ ਹੈ ਜੀ।
ਬਾਕੀ ਬਈ ਪਸ਼ੂ ਦਾ ਸੂਏ ਦਾ ਜਿੰਨੇ ਮਰਜ਼ੀ ਲੈ ਲਾ, ਹੁੰਦੀ ਹੈ ਸੇਵਾ ਦੀ ਗੱਲ। ਕਈ ਪਸ਼ੂ ਹੁੰਦੇ ਆ, ਹੁਣ ਅਗਲਾ 10-10 ਸੂਏ ਚੋ ਲੈਂਦਾ, ਨਹੀਂ ਪਤਾ ਲੱਗਣ ਦਿੰਦੇ।
ਸੇਵਾ ਦੀ ਗੱਲ। ਨਹੀਂ ਪਤਾ ਲੱਗਦਾ ਜੀ।
ਹੁਣ ਇਹ ਆਈ ਵਿਚਾਰੀ ਉਹ ਜੇ ਥਾਂ ਤੋਂ ਆ, ਤੇ ਬਾਕੀ ਬਈ ਕੋਈ ਐਡਾ ਤੇਲ ਤੂਲ ਲਗਾ ਵੇਖੋ, ਮੈਂ ਜਾਮਣ ਵਰਗੀ ਪਈ ਜਮਾਂ ਕਾਲੀ।
ਠੀਕ ਹੈ ਜੀ, ਉਹਦੇ ਕਾਰਨ ਜ਼ਿਆਦਾ ਦਿੱਖ ਦੇਣ ਲੱਗ ਜਾਂਦਾ। ਸਹੀ ਗੱਲ ਹੈ ਜੀ। ਥਣਾਂ ਦੇ ਸਾਈਜ਼ ਸੋਹਣੇ ਆ। ਬਾਈ ਕਹਿੰਦਾ ਜਿਹੜੇ ਹਿਸਾਬ ਨਾਲ ਕਰਮ ਵਾਲੀ ਤਿਆਰੀ ਆ। 10,
ਬਾਕੀ ਮੇਨ ਬਈ ਪਸ਼ੂ ਦਾ ਥਣ ਹਵਾਨਾ ਹੁੰਦਾ, ਉਹ ਇੱਕ ਨੰਬਰ ਲੱਗਿਆ ਮੈਂ ਇਹਨੂੰ ਕਰਮ ਵਾਲੀ ਨੂੰ।
ਸਹੀ ਗੱਲ, 10 11 ਕਿਲੋ ਦੁੱਧ ਕੋਈ ਬਾਹਲਾ ਵੀ ਨਹੀਂ, ਇੰਨਾ ਕੁ ਤਾਂ ਬਾਈ ਆਰਾਮ ਨਾਲ ਹੀ ਦੇ ਦੂ। ਬਾਕੀ ਸੇਵਾ ਦੇ ਸਿਰ ਤੇ ਆ।
ਬਈ ਚੋਣ ਲੱਗਿਆ ਅੰਗੂਠੇ ਜਿੰਨੀ ਮੋਟੀ ਧਾਰ ਆਉਂਦੀ, ਪਾਸ ਕਰਕੇ ਲਿਆਂਦੀ ਆਪਾਂ।
ਠੀਕ ਹੈ ਜੀ। ਥਣਾਂ ਦੀ ਡਨ ਹੋਊਗੀ ਪਾਸ ਕਰ।
ਉਹ ਬੇਫਿਕਰ ਹੋ ਜਾਏ ਬਈ, ਆਪਦੀ ਤਸੱਲੀ ਕਰੇ। ਬਾਕੀ ਅਗਲਾ ਆਪਾਂ ਤਾਂ ਕਹਿੰਦੇ ਪੈਸੇ ਲਾਉਣੇ ਆ।
ਸਹੀ ਗੱਲ ਹੈ ਜੀ। ਬਾਕੀ ਉਹ ਬਾਈ ਭਾਅ ਵੀ ਫਿਰ ਓਡਾ ਕੀ ਹੋ ਜਾਣਾ, ਛੋਟਾ ਜਿਹਾ ਹੋ ਜਾਣਾ।
ਬਾਕੀ
ਜੇ ਇਹੀ ਸੇਵਾ ਵਾਲੇ ਘਰੋਂ ਆਈ ਹੁੰਦੀ, ਮੱਲਾਂ ਵਾਲੀ ਤੋਰ ਹੁੰਦੀ, ਤੇ ਫਿਰ ਭਾਅ ਵੀ ਵੱਡਾ ਹੀ ਹੋਣਾ ਸੀਗਾ।
ਹਾਂ,
ਉਹ ਜਿਹਾ ਭਾਅ ਤੁਹਾਨੂੰ ਜਾਇਜ਼ ਮਿਲ ਜਾਣਾ ਜੀ। ਕੀ ਡਿਮਾਂਡ ਆ ਵੀਰੇ ਦੀ ਜਮਾ ਲੈਣ ਦੇਣ ਵਾਲੀ ਜੀ?
ਉਹ ਯਾਰ ਮੁੱਲ ਕਰਾਉਣ ਨੂੰ ਤਾਂ ਜਿੰਨਾ ਮਰਜ਼ੀ ਕਰ ਲਈਏ, ਆਪਾਂ ਅੱਗੇ ਵੀ ਵੀਡੀਓ 'ਚ ਇਹੀ ਗੱਲ ਕਹਿੰਦੇ ਹੁੰਦੇ ਆ।
ਠੀਕ ਹੈ ਜੀ।
ਇਹ ਵੀਰੇ 60,000 ਚੋਂ ਮਾਨਤਾਨ ਹੋ ਜਾਊਗਾ ਇਹਦਾ ਬਾਅਦ ਥੋੜਾ ਬਹੁਤਾ।
ਠੀਕ ਹੈ ਜੀ। ਲਓ ਜੀ, ਆਹ ਭਾਅ 'ਚ ਤੁਹਾਨੂੰ ਪਸ਼ੂ ਨਹੀਂ ਮਿਲਣੇ ਜੀ, 60,000 ਰੁਪਏ ਚੋਂ ਮਾਣ ਤਾਣ ਹੋ ਜਾਊਗਾ ਜੀ।
ਲੇਵਾ ਵੇਖੋ ਵੀ ਮੈਂ ਲੱਗਿਆ,
10-11 ਕਿਲੋ ਦੁੱਧ ਕੋਈ ਬਾਹਲਾ ਨਹੀਂ ਮੱਝ ਨੂੰ ਜੀ, ਆਰਾਮ ਨਾਲ ਹੀ ਦੇ ਦੂਗੀ ਇੰਨਾ। ਬਾਕੀ ਤਿਆਰੀਆਂ 'ਚ ਹੀ ਆ ਕਰਮ ਵਾਲੀ, ਹੋ ਸਕਦਾ।
ਜਦੋਂ ਨੂੰ ਵੀਡੀਓ ਪੈਣੀ ਉਦੋਂ ਨੂੰ ਸੂਈ ਪੈਣਾ ਮੈਂ ਨੇ, ਅਗਲੇ ਘਰੇ ਤਾਂ ਟਾਈਮ ਲੈ ਜਾਂਦੀ।
ਸਹੀ ਗੱਲ ਆ, ਮਾਰਨਿੰਗ ਤੱਕ ਵੀਡੀਓ ਅਪਲੋਡ ਹੋਊਗੀ ਤੇ ਉਦੋਂ ਨੂੰ ਲਗਭਗ ਸੂ ਵੀ ਸਕਦਾ ਜੀ ਪਸ਼ੂ।
ਬਾਕੀ ਮੇਨ ਤਾਂ ਬਈ ਲੇਵਾ ਲੂਆ ਵੇਖੋ ਮੈਂ ਲੱਗਿਆ
ਸਹੀ ਗੱਲ ਆ ਜੀ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਦਾਣਾ ਚੈੱਕ ਕਰ ਸਕਦੇ ਹੋ।
ਵੇਖੋ।
ਝੋਲ ਬਹੁਤ ਪਈ ਹਵਾਨੇ 'ਚ, ਸਾਰੀਆਂ ਵਾਲ ਢਿੱਲਾਂ ਕੱਢ ਲੈਣਾ ਜੀ,
ਹਜੇ ਇਹਨੇ ਜੋ ਵੱਟ ਕਰਨ ਲੱਗੀ ਤਾਂ ਵਧੀਆ ਐ ਕਰ ਜਾਣਾ ਵਧੀਆ।
ਸਾਰੀਆਂ ਢਿੱਲਾਂ ਕੱਢ ਲੈਣੀਆਂ ਜੀ। ਬਾਕੀ ਮੇਨ ਗੱਲ ਥਣਾਂ ਦੀ ਓਕੇ ਆ ਜੀ, ਸੀਲ ਸਲੱਗ ਵੀ ਪੂਰੀ ਆ।
ਹਾਂ,
2 ਨੰਬਰ ਵੀਰੇ, ਇਹਦੀ ਕੀ ਡਿਟੇਲ ਆ ਜੀ?
ਇਹ ਬਈ ਤੀਜੇ ਸੂਏ ਸੂਈ ਆ।
ਕਦੋਂ ਸੂਈ ਆ ਜੀ?
ਇਹਦਾ ਆਹ ਕੱਟੀ ਆ ਮਗਰ 6-7 ਦਿਨਾਂ ਦਾ ਸੂਆ।
ਠੀਕ ਆ ਜੀ, ਕੱਟੀ ਆ ਮਗਰ, ਕੱਟੀ ਚੰਗੀ ਆ ਜੀ ਮਗਰ ਸੋ ਚੈੱਕ ਕਰ ਸਕਦੇ ਹੋ।
ਕੱਟੀ ਬਹੁਤ ਚੰਗੀ ਨਿੱਗਰ ਕੱਟੀ ਦਿੱਤੀ ਮੈਂ।
ਬਾਡੀ ਸਟਰਕਚਰ ਕੱਟੀ ਦਾ ਬਹੁਤ ਚੰਗਾ। ਤੀਜਾ ਸੂਆ ਸੂਈ ਆ ਜੀ, ਜੇ ਡਨ ਆ ਜੀ।
ਹਾਂ, ਜੇਰ ਜੂਰ ਇੱਕ ਨੰਬਰ ਆ, ਕੋਈ ਚੱਕਰ ਨਹੀਂਗਾ।
ਠੀਕ ਆ ਬਾਈ।
ਇਹ ਬਈ ਆਪਾਂ ਝੂਠ ਨਹੀਂ ਮਾਰਨਾਗਾ, ਇਹ ਪੱਠੇ ਪਾ ਕੇ ਪਸੰਦੀ ਆ, ਠੀਕ ਆ।
ਠੀਕ ਆ ਜੀ,
ਉਹ ਐਵੇਂ ਆਪਾਂ ਯਾਰ ਬੇਈਮਾਨੀ ਵਾਲੀ ਗੱਲ ਕਰੀਏ, ਕਿਉਂਕਿ ਆਪਾਂ ਅਗਲੇ ਤੋਂ ਲਈ ਆ, ਅਗਲੇ ਨੇ ਦੱਸ ਕੇ ਦਿੱਤੀ ਆ।
ਸਹੀ ਗੱਲ ਆ ਜੀ।
ਸੀਲ ਠੰਡੀ ਇੰਨੀ ਆ ਬਈ ਸੂੰਦਿਆਂ ਤੱਕ ਮਿਲਦੀ ਆ, ਉਹਨਾਂ ਨੇ ਗਾਰੰਟੀ ਦਿੱਤੀ ਆ।
ਠੀਕ ਹੈ ਜੀ।
ਪੱਠੇ ਪਾ ਕੇ ਅਗਲੇ ਨੂੰ ਆਪਾਂ ਐਵੇਂ ਕਹੀਏ ਕਿ ਪਹਿਲਾਂ ਦੱਸਾਂਗੇ, ਕੋਈ ਵੱਟਾ ਵੀ ਨਹੀਂ ਬਈ, ਪਹਾੜੇ ਤੇ ਥਾਪੀ ਮਾਰ ਕੇ ਬਹਿ ਜਾ, ਕੋਈ ਚੱਕਰ ਨਹੀਂ, ਭਾਵੇਂ ਸਿੱਧਾ ਹੀ ਬਹਿ ਜਾ ਤੇ ਭਾਵੇਂ ਕੱਟੀ ਛੱਡ ਲਾ, ਪਰ ਹਾਂ ਪੱਠੇ ਪਾਏ ਹੋਣ ਬਈ।
ਕੱਟੀ ਛੱਡ ਲਾ ਮੂਹਰੇ, ਜਾਣੀ ਪੱਠੇ ਪਾਏ ਹੋਣ। ਠੀਕ ਹੈ ਜੀ, ਜਾਣੀ ਚੋਣ ਦੇ ਟਾਈਮ ਦਾਣਾ ਪੱਕਾ ਪਾ ਕੇ, ਚਾਟ ਪਾ ਕੇ ਨਾਲ ਬੱਚਾ ਛੱਡ ਲਓ।
ਹਾਂ, ਚਾਟ ਪਾ ਕੇ ਭਾਵੇਂ ਆਪ ਕੱਟੀ ਛੱਡ ਲਓ ਤੇ ਭਾਵੇਂ ਥਾਪੀ ਮਾਰ ਕੇ ਆਪ ਬਹਿ ਜਾਓ, ਕੋਈ ਚੱਕਰ ਨਹੀਂਗਾ। ਹੋਣੀ ਤਾਜੀ ਮੈਂ ਉਹਨੂੰ ਥਾਪੀ ਮਾਰ ਕੇ ਬਹਿ ਜਾਓ, ਪਹਾੜਾ ਪਾ ਕੇ ਤੇ ਵਧੀਆ ਉਤਰ ਆਉਂਦੀ ਹੈ।
ਥਣਾਂ ਦੀ ਓਕੇ ਆ ਜੀ।
ਹਾਂਜੀ ਹਾਂ,
ਨੈਟ ਦੁੱਧ ਕਿੰਨਾ ਤਿਆਰ ਆ ਜੀ?
ਇਹ ਥੱਲੇ ਵੀ ਹੁਣ 8 ਕਿਲੋ ਹੋਊਗਾ, ਕੋਈ ਬੋਲਾ ਮੰਨ ਲਏ, ਕੋਈ ਦੁੱਧ ਮੰਨ ਲਏ, 6-7 ਦਿਨਾਂ ਦਾ ਸੂਆ ਇਹਦਾ।
ਜੋ ਕਿ ਠੀਕ ਹੈ ਜੀ। ਕਿੰਨਾ ਕੁ ਬਾਜੂ ਵੀਰੇ ਦੁੱਧ?
ਦੁੱਧ ਬਈ ਯਾਰ 9-10 ਕਿਲੋ ਦੇ ਦੂਗੀ ਮੈਂ, ਕੋਈ ਬਾਲਾ ਨਹੀਂ ਮੈਂ ਇਹਨੂੰ 9 ਕਿਲੋ ਵੀ ਦੇਈ ਗਈ ਬਈ ਤੇ ਆਪਾਂ ਭਾਅ ਵੀ ਉਹੋ ਜਿਹਾ ਹੀ ਕਰ ਦੇਣਾ, ਕੋਈ ਜ਼ਿਆਦਾ ਨਹੀਂ ਹੋਣਾ।
ਤੋੜ ਕੇ ਦਿਖਾ ਦਿਓ ਜੀ।
ਦਿਖਾਓ,
ਬਾਈ ਦੇ ਦੱਸਣ ਮੁਤਾਬਕ ਸੂਆ ਤੀਜਾ ਸੂਈ ਆ ਜੀ, 5-6 ਦਿਨਾਂ ਦਾ ਸੂਆ ਜੀ। ਬੱਚਾ ਮਗਰ ਕੱਟੀ ਬਹੁਤ ਚੰਗੀ ਆ ਜੀ। ਬਾਈ ਕਹਿੰਦਾ ਪਹਿਲਾਂ ਹੀ ਗੱਲ ਦੱਸ ਦਿੰਨੇ ਆ, ਕਿਉਂਕਿ ਕਿਸੇ ਸੱਜਣ ਨੇ ਦੂਰੋਂ ਨੇੜੋਂ।
ਕਿਉਂਕਿ ਬਈ ਆਪਾਂ ਚਵਾਉਣੀ ਹੋਵੇ ਐਂ ਵੀ ਚਵਾ ਦਾਂਗੇ ਕਿਸੇ ਨੂੰ, ਕਿਹੜਾ ਆਪਾਂ ਪੱਠੇ ਪਾ ਕੇ ਤੇ ਕੱਟੀ ਛੱਡ ਦਾਂਗੇ, ਪਰ ਆਪਾਂ ਝੂਠ ਵਾਲਾ ਕੰਮ ਨਹੀਂ ਕਰਨਾ। ਕੱਲ੍ਹ ਉਹ ਇਹਦਾ ਵੱਟਾ ਵੀ ਕੋਈ ਨਹੀਂ ਬਈ, ਜਿਹਨੇ ਹੁਣ ਘਰੇ ਚੋਣੀ ਆ।
ਸਹੀ ਗੱਲ ਆ ਜੀ, ਉਹਨੂੰ ਕੋਈ ਜ਼ਿਆਦਾ ਵੱਟਾ ਨਹੀਂ। ਜਿਹੜਾ ਅੱਜ ਦਾ ਦੁੱਧ ਤਿਆਰ ਆ ਜੀ, ਦੁੱਧ ਮੰਨਣਾ ਦੁੱਧ ਮੰਨ ਲਓ, ਬੋਲਾ ਮੰਨਣਾ ਬੋਲਾ ਮੰਨ ਲਓ, 8 ਕਿਲੋ ਤਿਆਰ ਆ ਜੀ। ਅੱਗੇ ਤੁਹਾਡੀ ਸੇਵਾ ਦਾ ਜੀ।
ਆਪਣੇ ਕੋਲ ਤਾਂ ਬਈ ਹਜੇ 2-3 ਦਿਨ ਹੀ ਹੋਏ ਆ ਮੈਂ ਇਹਨੂੰ ਆਈ ਨੂੰ, ਹਜੇ ਜੀ ਨਹੀਂ ਪ੍ਰੋਪਰ ਲਾਇਆ ਮੈਂ ਨੇ, ਕਿਉਂਕਿ ਆਪਣੇ ਕੋਲ ਤਾਂ ਵੀ 2 ਦਿਨ ਖੜਨੀ ਹੈ।
ਠੀਕ ਆ ਜੀ। ਠੀਕ ਹੈ ਜੀ, ਨਹੀਂ ਲਾਇਆ ਜੀ। ਚਲੋ
ਸਹੀ ਦੁੱਧ ਤਾਂ ਅਗਲੇ ਨੇ ਗਾਂ ਕਿੱਲੇ ਤੇ ਜਾ ਕੇ ਚੋਣਾ ਜਿੱਥੇ ਰੁਕਣੀ ਆ।
ਕਿੱਲੇ ਤੇ ਜਾ ਕੇ ਚੋਣਾ। ਬਾਕੀ ਕਣਕ ਕੁਣ ਚੱਲ ਕੇ ਦੁੱਧ ਵੱਧ ਜਾਂਦਾ ਜੀ ਪਸ਼ੂ, ਤੇ ਅੱਗੇ ਸੇਵਾ ਦਾ ਹੁੰਦਾ।
ਹਜੇ ਤਾਂ ਮਈਆਂ ਨੇ ਜੀ ਨਹੀਂ ਲਾਇਆ। ਹਾਂ, ਹਜੇ ਤਾਂ ਮਈਆਂ ਕਿੱਲਿਆਂ ਦਾ ਹੀ ਉਪਰਾ ਕਰੀ ਜਾਂਦੀਆਂ, ਡਰਦੀਆਂ।
ਠੀਕ ਹੈ ਜੀ, ਡਰਦੀਆਂ ਉੱਪਰੇ ਥਾਂ ਦੀਆਂ ਕਰ ਹੀ ਜਾਂਦੀਆਂ, ਪਰ ਫਾਇਦਾ ਇਹ ਹੋ ਜਾਣਾ ਬਈ ਤੁਹਾਨੂੰ ਕੱਟੀ ਮਿਲ ਜਾਣੀ ਆ ਨਾਲ, ਨਾਗ ਦੋ ਬਣ ਜਾਣੇ ਆ ਜੀ, ਕਿਉਂਕਿ ਕੱਟੀ ਦੀ ਡੋਲ ਦਿੱਖ ਬਹੁਤ ਚੰਗੀ ਹੈ ਜੀ।
ਖੜ ਜਾ।
ਤੁਹਾਨੂੰ ਇੱਕ ਵਾਰੀ ਫੇਰ ਦਿਖਾ ਦਾਂਗੇ ਜੀ ਕੱਟੀ, ਚੈੱਕ ਕਰ ਸਕਦੇ ਹੋ। ਮੱਝ ਤਾਂ ਚਲੋ ਚੰਗੀ ਹੈਗੀ ਹੈਗੀ ਆ, ਕੱਟੀ ਬਹੁਤ ਚੰਗੀ ਆ ਜੀ ਮਗਰ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਚੈੱਕ ਕਰ ਸਕਦੇ ਹੋ। ਚਾਰ ਹੀ ਥਣ, ਕੋਟ ਨਹੀਂ ਸ਼ਾਂਖ ਨਹੀਂ, ਚੈੱਕ ਕਰ ਸਕਦੇ ਹੋ।
ਕੋਈ ਚੋਣ ਪਸਮਾ ਦੀ ਬਈ ਇੱਕ ਨੰਬਰ ਹੋਊਗੀ, ਪਹਾੜਾ ਪਾ ਕੇ ਥਾਪੀ ਮਾਰ ਕੇ ਬਹਿ ਜੀਏ, ਮੈਂ ਪੈਰ ਵੀ ਪੱਟ ਗਈ, ਮੈਂ ਫ੍ਰੀ ਆ।
ਚਾਰ ਪਹਾੜ। ਠੀਕ ਹੈ ਜੀ, ਠੀਕ ਹੈ ਜੀ,
ਹਾਂ, ਬੰਦਿਆਂ ਨੇ ਆਪਾਂ ਉਹ ਚੋਂਦੇ ਸੂੰਦੇ ਤੱਕ ਰਹੇ ਆ, ਸਾਰੇ ਮਹੀਨਾ ਕੁ ਪਹਿਲਾਂ ਹੀ ਛੱਡੀ ਆ।
ਠੀਕ ਹੈ ਜੀ, ਠੀਕ ਹੈ ਬਾਈ।
ਹਾਂ, ਭਾਅ ਬਸ ਬਈ ਆਪਾਂ ਜਿਹੜਾ ਲੈਣਾ 55,000 ਚ ਛੋੜ ਕਰਦੇ ਹਾਂ ਮਾਨਤਾਨ ਬਸ।
ਤੇ ਇਹਦੀ ਡਿਮਾਂਡ 55,000 ਚੋਂ
ਬਸ ਜਿਹੜਾ ਲੈ ਗਿਆ ਲੈ ਗਿਆ, ਰਹਿ ਗਿਆ ਰਹਿ ਗਿਆ, ਕਿਉਂਕਿ ਆਪਾਂ ਬਈ ਬੜਾ ਧੱਕਾ ਨਹੀਂ ਆ।
ਜਿਹੜਾ ਰਹਿ।
ਮੈਂ ਵੀ ਆਪਾਂ ਲਈਏ ਕੋਈ ਜਾਇਜ਼ ਕਮਾਈ ਨਾਲ ਦੇਣੀ ਹੈ, ਗਾਂਹ ਵੀ ਕਿਸੇ ਨੇ ਦੁੱਧ ਤੇ ਲਾਉਣੀ ਹੁੰਦੀ ਹੈ, ਚਲੋ ਜਾਇਜ਼ ਰੋਟੀ ਬਣੀ ਜਾਵੇ ਬਈ, ਸਾਰਿਆਂ ਦਾ ਹੀ ਫਾਇਦਾ।
ਠੀਕ ਹੈ ਜੀ, ਤੋਕੜਾਂ ਦੇ ਮੈਂ ਭਾਅ 'ਚ ਹੀ ਦੇ ਦੇਣੀ ਹੈ ਇਹ।
ਤੋਕੜਾਂ ਦੇ ਭਾਅ 'ਚ ਹੀ ਦੇ ਦਿੰਦੇ ਆ।
ਠੀਕ ਹੈ, ਤੋਕੜਾਂ ਦੇ ਭਾਅ 'ਚ।
ਜੇ ਬਈ 55,000 ਚ 9 ਕਿਲੋ ਦੁੱਧ ਵੀ ਦੇਈ ਗਈ ਤਾਂ ਕੋਈ ਮਾੜੀ ਨਹੀਂ, 2 ਮਹੀਨੇ ਚੋ ਕੇ 3 ਮਹੀਨੇ ਚੋ ਕੇ ਐਂ ਵਿਕ ਜਾਣੀ ਹੈ।
ਹਾਂਜੀ, ਕੋਈ ਮਾੜੀ ਨਹੀਂ ਜੀ, ਸਹੀ ਗੱਲ ਹੈ ਜੀ। ਬੱਚਾ ਫ੍ਰੀ ਰਹਿ ਜਾਣਾ।
ਚਲੋ ਆਪਾਂ ਨੂੰ ਕਿਸੇ ਨੇ ਭਾਣਾ ਦੇਤੀ ਆ, ਉਹਨੇ ਵੀ ਵੀਡੀਓ ਵੇਖਣੀ ਆ, ਕਿਉਂਕਿ ਅਗਲਾ ਮੁੜ ਕੇ ਕੱਲ੍ਹ ਨੂੰ ਵੀ ਮਾਲ ਲੈਣਾ ਵੀ ਉਸ ਪਿੰਡ 'ਚ, ਅਗਲਾ ਚਾਰਾਂ ਘਰਾਂ 'ਚ ਗਾਂਹ ਵੀ ਗੱਲ ਕਰਦਾ ਬਈ ਉਹਨੂੰ ਕੱਸ ਕੇ ਦਿਓ, ਗਾਂਹ ਕੱਸ ਕੇ ਵੇਚਦਾ।
ਹਾਂਜੀ, ਸਹੀ ਗੱਲ ਹੈ ਜੀ।
ਆਪਾਂ ਬਸ ਜਾਇਜ਼ ਕਮਾਈ ਹੁੰਦੀ ਆਪਣੇ। ਅੱਗੇ ਵੀ ਬਸ ਮੱਝਾਂ ਵੇਚ, ਪਿਛਲੀ ਵੀਡੀਓ ਪਾਈ ਸੀ ਆਪਾਂ 3 ਮੱਝਾਂ ਦੀ, ਘੰਟੇ 'ਚ ਮੱਝਾਂ ਵਿਕ ਗਈਆਂ ਸੀ, ਕਿਉਂਕਿ ਭਾਅ ਜਾਇਜ਼ ਆ ਬਈ।
ਹਾਂਜੀ, ਠੀਕ ਹੈ ਜੀ। ਜੇ ਭਾਅ ਜਾਇਜ਼ ਭਾਅ ਨੇ ਵਿਕਣਾ।
ਹੁਣ 55,000 'ਚ ਕੋਈ ਵੀ ਮੈਂ ਨਹੀਂ ਦਿੰਦਾ, ਵਪਾਰੀ ਲਾਲਚ ਕਰ ਜਾਂਦਾ ਵੀ ਨਫਾ ਵੱਧ ਲਾਵਾਂ ਮੈਂ, 65 ਮੰਗ ਲਾ ਤਾਂ ਵੀ ਮੈਂ ਵਿਕੂਗੀ ਬਈ।
8 ਕਿਲੋ ਦੁੱਧ ਵਾਲੀ ਨਹੀਂ ਦਿੰਦਾ ਬਈ ਅੱਜ ਕੱਲ੍ਹ ਕੋਈ, 8 ਕਿੱਲੋ
ਹਾਂ, ਜੇ ਆਪਾਂ 10 ਕਿਲੋ ਨਹੀਂ ਕਹਿੰਦੇ, 9 ਕਿਲੋ ਵੀ ਝੋਟੀ ਦੁੱਧ ਦੇਈ ਗਈ ਮੈਂ ਤੇ ਕੋਈ ਮਾੜੀ ਨਹੀਂ ਬਈ 55,000 'ਚ।
ਬਹੁਤ ਹੈ, ਕੋਈ ਮਾੜੀ ਨਹੀਂ ਬਈ ਜਮਾਂ।
ਹੁਣ ਜੇ ਇਹ 'ਚ ਵੀ ਅਗਲਾ ਕਹੂਗਾ ਬਈ ਤੂੰ ਇੰਨੇ ਦਾ ਮੂੰਹੋਂ ਮੰਗੇ ਆ, ਠੀਕ ਆ, ਤੇ ਫਿਰ ਤਾਂ ਵੀ ਸੌਦੇਬਾਜ਼ੀ 'ਚ ਪੈਣ ਵਾਲਾ ਜਿਹੜਾ ਹੋਇਆ ਬੰਦਾ ਤੇ ਬਸ ਫਿਰ ਤਾਂ।
ਸਹੀ ਗੱਲ ਹੈ ਜੀ।
ਹੁਣ ਆਹ ਮੈਂ ਆ ਬਈ ਦੇਖੋ ਥਣ ਹਵਾਨਾ ਇਹਦਾ, ਭਾਵੇਂ 65,000 ਵੀ ਕਹਿ ਦਈਏ ਅਗਲਾ ਤਾਂ ਵੀ ਬਾਹਰ ਰੇਟ ਦੀ ਮੈਂ ਵੀ ਲਊ।
ਠੀਕ ਹੈ ਜੀ, ਸਹੀ। 5000 ਚ ਤੁਹਾਨੂੰ ਤਾਜ਼ੀ ਸੂਈ ਮੈਂ ਮਿਲਣੀ ਆ ਜੀ, ਮਗਰ ਮਿਲਣੀ ਕੱਟੀ। ਆਹ ਆਫਰ ਬਈ ਕਿਤੇ ਹੀ ਮਿਲਣੇ ਆ, ਜਿਹਦੇ ਤਾਂ ਹੱਥ 'ਚ ਫੋਨ ਹੋਇਆ ਉਹਨੇ ਤਾਂ ਮੇਲਾ ਲੈ ਲੈਣਾ ਲੁੱਟ, ਤੇ ਜਿਹੜਾ ਲੈ ਗਿਆ ਲੈ ਗਿਆ।
ਬਾਕੀ ਆ ਹੁਣ 60,000 ਰੁਪਏ ਤੇ ਇਦੂ ਸਸਤੀ ਬਈ ਕੀ ਕਰ ਦਿਆਂਗੇ। ਹੁਣ ਅਸੀਂ ਵੀ ਪੈਸੇ ਭਰ ਕੇ ਲਿਆਉਣੇ, ਅਗਲੇ ਤੋਂ ਲੈ ਕੇ ਆਉਣੇ ਜਿਹਨੇ ਪਾਲੀਆਂ ਕੀਤੀਆਂ।
ਇਹ ਸਹੀ ਗੱਲ, ਚਲੋ ਕਮਾਈ ਵੀ ਕਰਨੀ ਆ ਇਹ 'ਚ, ਜਾਇਜ਼ ਕਮਾਈ ਨਾਲ।
ਹਾਂ, ਪਰ ਆਪਣਾ ਤਾਂ ਬਈ ਇਹ ਹੁੰਦਾ ਵੀ ਇਹ ਵੇਚਾਂਗੇ, ਕੱਲ੍ਹ ਨੂੰ ਹੋਰਾਂ ਦੀ ਲੈ ਕੇ ਵੀਡੀਓ ਪਾਵਾਂਗੇ। ਆਪਾਂ ਕਦੇ ਵੱਧ ਲਾਲਚ ਨਹੀਂ ਕੀਤਾ ਗਾ।
ਸਹੀ ਗੱਲ ਹੈ ਜੀ,
ਚਲੋ ਆਪਣੀ ਵਿਕ ਜੇ ਅੱਜ ਆਈ ਆ, ਜੇ ਆਪਾਂ ਨੂੰ 2000 2500 ਬਣ ਗਿਆ, ਆਪਾਂ ਨੂੰ ਹੋਰ ਕੀ ਚਾਹੀਦਾ ਬਈ।
ਸਹੀ ਗੱਲ ਹੈ ਜੀ।
ਦਿਹਾੜੀ ਨਾਲ ਤਾਂ ਚੰਗਾ ਅਗਲਾ 400 500 ਦਿੰਦਾ, ਸਾਰੀ ਦਿਹਾੜੀ ਚੰਮ ਲਾਉਂਦਾ।
ਸਾਰੀ ਦਿਹਾੜੀ ਚੰਮ ਲਾਉਂਦਾ ਜੀ, ਸਹੀ ਗੱਲ ਆ।
ਇਹ ਸਭ ਵਧੀਆ ਜਾਇਜ਼ ਕਮਾਈ, ਨਾਲੇ ਅਗਲਾ ਵੀ ਯਾਦ ਕਰਦਾ ਬਈ।
ਇਹ ਨਾਲੇ ਚਲੋ ਜੇ 2 ਦਿਨ ਖੜੀ ਵੀ, ਸਹੀ ਗੱਲ ਆ ਜੀ। ਜਾਇਜ਼ ਕਮਾਈ ਤੇ ਜੇ ਕੋਈ ਵੇਚਣ ਵਾਲਾ ਲੈ ਗਿਆ ਉਹਨੂੰ ਵੀ ਚਾਰ ਪੈਸੇ ਚਲੋ ਦੇ ਜੂਗੀ ਜੀ।
ਬਾਕੀ ਵੀ ਆਪਾਂ ਤਾਂ ਕਹਿੰਦੇ ਸਿੱਧਾ ਕੋਈ ਦੁੱਧ ਵਾਲਾ ਬੰਦਾ ਲੈ ਜਾਵੇ, ਕੋਈ ਗਰੀਬ ਹੁੰਦਾ ਵਿਚਾਰਾ, ਕਿਹਦਾ ਕਿਵੇਂ ਪੈਸੇ ਇਕੱਠੇ ਕਰਨੇ ਕਿਵੇਂ ਨਹੀਂ, ਅਗਲਾ ਯਾਦ ਤਾਂ ਕਰੂਗਾ, ਹੋਰ ਤਾਂ ਨਹੀਂ ਗੱਲ।
ਹਾਂਜੀ, ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਚਾਰ ਘਰ ਗਾਂਹ ਗਾਂਹ ਰੋਡ ਜੋੜਦਾ ਅਗਲਾ।
ਠੀਕ ਹੈ ਜੀ, ਜਿਹਨੂੰ।
ਹੁਣ ਆਪਾਂ ਸਭ ਤੋਂ ਪਹਿਲਾਂ ਜਿਹੜੀ ਵੀਡੀਓ ਪਾਈ ਲੱਖ ਰੁਪਏ ਦੀ ਮੈਂ ਵੇਚੀ ਸੀ, ਉਹ ਬੰਦੇ ਨੇ 4 ਗਾਹਕ ਹੋਰ ਭੇਜੇ ਮੇਰੇ ਕੋਲੇ, ਬਿਨਾਂ ਵੀਡੀਓ ਤੋਂ 4 ਝੋਟੀਆਂ ਗਈਆਂ।
ਹਾਂਜੀ, ਠੀਕ ਹੈ ਜੀ। ਉਹ ਮੱਝ ਬਹੁਤ ਚੰਗੀ ਸੀਗੀ ਜੀ ਉਹ, ਜਿਹੜੀ ਲੱਖ ਰੁਪਈਏ ਦੀ ਆਪਾਂ ਹੋ ਗਿਆ ਉਹ ਮਹੀਨਾ ਕੁ ਵੀਡੀਓ ਪਾਈ ਨੂੰ।
ਹਾਂ ਹਾਂ, ਉਧਰਲੇ ਏਰੀਏ 'ਚ ਮੇਰੀਆਂ 4 ਮੱਝਾਂ ਜਾ ਵੜੀਆਂ, ਸਿਰਫ ਇਸੇ ਗੱਲ ਤੇ ਵੀ ਉਧਰ ਮੈਂ ਗਈ ਸੀ, ਨਾਲੇ ਭਾਅ ਸੁਣ ਕੇ ਅਗਲਾ ਆਉਂਦਾ ਇੰਨੀ ਵਾਰ।
ਠੀਕ ਹੈ ਜੀ, ਠੀਕ ਹੈ ਜੀ। ਭਾਅ ਸੁਣ ਕੇ ਅਗਲਾ ਆਉਂਦਾ, ਹੌਲੀ ਹੌਲੀ ਗਾਹਕ ਵੱਧ ਜਾਂਦਾ ਜੀ।
ਹਾਂ,
ਬਾਕੀ ਜਿਹਨੂੰ ਨਾ ਕੋਈ ਵੀ ਪਸੰਦ ਆਊਗਾ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹੂਗਾ ਜੀ।
ਕੋਈ ਵੀ ਆ ਕੇ ਬਈ ਕੋਈ ਧੂੜ ਛਿੱਟਾ, ਕੋਈ ਗੰਢ ਮਰੋੜੀ ਗੱਭਣ ਮੈਂ ਦੇ ਥਣ 'ਚ ਕੋਈ ਨਾੜ ਹੋਵੇ, ਅਗਲਾ ਕਈ ਵਾਰੀ ਘਰੇਲੂ ਬੰਦਾ ਕਹਿੰਦਾ ਸਾਨੂੰ ਪਾਸ ਨਹੀਂ ਕਰਨੀ ਆਉਂਦੀ, ਜਿਹਨੂੰ ਮਰਜ਼ੀ ਆ ਉਹਦਾ ਲਿਆ ਕੇ ਪਾਸ ਕਰਾ ਲਵੇ, ਆਪਾਂ ਬਈ ਕਿਰਾਇਆ ਵੀ ਅਗਲੇ ਨੂੰ ਦੇਵਾਂਗੇ।
ਠੀਕ ਹੈ ਜੀ।
ਦੋਵਾਂ ਮਈਆਂ 'ਚ ਕੋਈ ਆਪਾਂ ਅੱਗੇ ਵੀ ਕਹਿੰਦੇ ਨੇ ਭੂਰ ਛਿੱਟਾ ਗੰਢ ਮਰੋੜੀ ਕੋਈ ਨਾੜ ਕੋਈ ਥਣ ਵੱਧ ਘੱਟ ਨਿਕਲੇ ਆਪਣੀ ਗਰੰਟੀ ਹੈ।
ਠੀਕ ਹੈ ਜੀ।
ਉਹ ਗੱਲਾਂ ਦੀ ਆਪਾਂ ਕਿਉਂਕਿ ਬਈ ਆਪ ਪਾਸ ਕਰਕੇ ਲਿਆਉਣੇ ਆ, ਪੈਸੇ ਪਹਿਲਾਂ ਅਗਲੇ ਨੂੰ ਦੇ ਕੇ ਆਉਣੇ ਆ ਅਸੀਂ, ਕੋਈ ਸਾਨੂੰ ਅਗਲਾ ਐ ਨਹੀਂ ਦੇ ਦਿੰਦਾ।
ਸਹੀ ਗੱਲ ਹੈ ਜੀ।
ਅਗਲਾ ਕਈ ਹੁਣ ਫੋਨ ਤੇ ਕਹਿੰਦੇ ਬਈ ਯਾਰ ਪਤਾ ਨਹੀਂ ਥਣਾਂ ਦੀ ਕਿਵੇਂ ਨਿਕਲੂਗੀ, ਅਸੀਂ ਪਹਿਲਾਂ ਪੈਸੇ ਭਰੇ ਆ ਬਈ ਇਹਨਾਂ ਦੇ।
ਹਾਂਜੀ। ਠੀਕ ਹੈ ਜੀ।
ਹਾਂ,
ਬਾਕੀ ਜਿਹਨੂੰ ਨਗ ਪਸੰਦ ਆਉਂਦਾ ਜੀ।
ਇਹਦਾ ਮੈਂ ਨੇ ਅਜੇ ਨਾ ਕੋਈ ਪਾਣੀ ਪੀਤਾ, ਇਹ ਪੱਠੇ ਵੀ ਨਹੀਂ ਚੱਕੇ ਆ ਗਏ, ਥੋੜਾ ਰਾਤ ਨੂੰ ਸੂਪੇ, ਉਦੋਂ ਬਾਅਦ ਸੂਪ ਆ ਕੇ ਵਧੀਆ ਇਹਨੇ ਨਿਖਰਨਾ ਮੈਂ ਨੇ ਭਰ ਜੂਗੀ।
ਠੀਕ ਹੈ ਜੀ। ਉਹ ਨਿਖਰ ਜਾਣਾ, ਭਰ ਜੂ ਜੀ, ਜਿਹੜੀ ਵਾਲ ਢਿੱਲ ਹੋਈ ਉਹ ਵੀ ਭਰ ਜਾਣੀ ਆ।
ਹਾਂ, ਬਾਕੀ ਆ ਪੇਟ ਪੂਟ ਚੱਕ ਕੇ ਵਧੀਆ ਸਾਫ਼ ਬਣ ਜਾਣਾ ਬਈ ਇਹਨੇ।
ਬਾਕੀ ਬੱਚਾ ਚੰਗਾ ਦੇਗੀ, ਬੱਚਾ ਚੰਗਾ ਦੇਗੀ ਤੇ ਊਂ ਹੀ ਵਧ ਜਾਣੇ।
ਬੱਚਾ ਜਿਹੜਾ ਦੇਗੀ ਉਹ ਅਗਲੇ ਦੇ ਕਰਮ ਹੈ। ਹੁਣ ਆਪਾਂ 60,000 ਇਹ ਨਹੀਂ ਕਿਹਾ ਕੱਟੀ ਦੇਤੀ ਬਈ 2000 ਵੱਧ ਮੰਗਾਂਗੇ, 60 ਕਹਿਤਾ, 60 ਚੋਂ ਛੋਟ ਛੱਪਾ ਖੁੱਲਾ ਮਾਨਤਾਨ ਬੰਦੇ, ਇਹ ਨਹੀਂ ਗੱਲ ਵੀ ਸਹੁੰ ਪਾ ਕੇ ਮਾਨਤਾਨ ਵੀ ਬੰਦੇ ਦਾ ਹੁੰਦਾ, ਦੂਰੋਂ ਚੱਲ ਕੇ ਆਉਂਦਾ ਬੰਦੇ ਦਾ ਕੋਈ ਚੱਕਰ ਨਹੀਂ, ਮਾਣ ਵੀ ਜੇ ਦੋਵੇਂ ਇਕੱਠੀਆਂ ਲੈ ਲੂ ਕੋਈ ਉਹ ਜਾਂ ਮਾਨਤਾਨ ਵੀ ਹੋ ਜਾਊਗਾ।
ਸਹੀ ਗੱਲ ਹੈ ਜੀ। 2000 ਵੱਧ ਮੰਗਾਂਗੇ। ਠੀਕ ਹੈ। ਠੀਕ ਹੈ ਜੀ। ਉਹ ਜ਼ਮਾਨਤਨ ਵੱਧ ਹੋ ਜਾਊਗਾ।
ਹਾਂ।
ਠੀਕ ਹੈ ਜੀ। ਬਾਕੀ ਨੰਬਰ ਸਕਰੀਨ ਤੇ ਚੱਲਦਾ ਰਹਿਣਾ ਜੀ। ਧੰਨਵਾਦ ਜੀ।